ਰੋਡ ਦੇ ਉੱਤੇ ਮੰਡੀ ਹੈ ਇਹ, ਤੇ ਜੇ ਬਠਿੰਡੇ ਵੱਲੋਂ ਆਵਾਂਗੇ ਫਿਰ ਸੱਜੇ ਹੱਥ ਪੈਂਦਾ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਭਾਂਗੀ ਬਾਂਦਰ ਬੱਕਰੀਆਂ ਦੀ ਮੰਡੀ ਤੇ। ਮੰਡੀ ਦੀ ਲੋਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਮੰਡੀ ਲੱਗਦੀ ਹੈਗੀ ਜਿਹੜੀ ਬਠਿੰਡਾ ਤਲਵੰਡੀ ਸਾਬੋ ਵਾਲੇ ਰੋਡ ਦੇ ਉੱਤੇ। ਜਦੋਂ ਬਠਿੰਡੇ ਨੂੰ ਜਾਂਦੇ ਆ ਤਾਂ ਆਪਾਂ ਖੱਬੇ ਹੱਥ ਨਹਿਰ ਦੇ ਕੋਲੇ ਜਿਹੜੀ ਇਹ ਮੰਡੀ ਲੱਗਦੀ ਹੈਗੀ। ਆਜੋ ਆਪਾਂ ਤੁਹਾਨੂੰ ਮੰਡੀ ਦਿਖਾਉਣੇ ਆ। ਮੰਡੀ ਦੇ ਵਿੱਚ ਕਿਹੋ ਜਿਹੀ ਨਸਲ ਦੀਆਂ ਜਿਹੜੀਆਂ ਬੱਕਰੀਆਂ ਨੇ ਉਹ ਆਈਆਂ ਹੋਈਆਂ ਨੇ, ਉਹਨਾਂ ਬਾਰੇ ਦੱਸਾਂਗੇ ਤੇ ਬਾਕੀ ਰੇਟਾਂ ਦੀ ਜਾਣਕਾਰੀ ਦੇਵਾਂਗੇ। ਆਜੋ ਚੱਲਦੇ ਹਾਂ, ਤੁਹਾਨੂੰ ਮੰਡੀ ਦੇ ਦਰਸ਼ਨ ਕਰਾਉਣੇ ਆ। ਮੰਡੀ ਦੇ ਵਿੱਚ ਦੋਸਤੋ ਬਹੁਤ ਰੌਣਕ ਹੈਗੀ ਤੇ ਕਰਦੇ ਆ ਗੱਲਬਾਤ ਆਪਣੇ ਜਿਹੜੇ ਵੀਰ ਬੱਕਰੀਆਂ ਲੈ ਕੇ ਆਏ ਹੋਏ ਨੇਗੇ। ਹਾਂਜੀ ਦੋਸਤੋ, ਮੰਡੀ ਦੇ ਉੱਤੇ ਬਾਈ ਆਏ ਹੋਏ ਨੇਗੇ ਬੱਕਰੀਆਂ ਲੈ ਕੇ। ਆਪਾਂ ਲੈਣੇ ਜਾਣਕਾਰੀ ਬੱਕਰੀਆਂ ਦੀ, ਕਿਹੜਾ ਪਿੰਡ ਆ ਬਾਈਆਂ ਦਾ ਤੇ ਕੀ ਕੰਟੈਕਟ ਨੰਬਰ ਉਹ ਤੁਹਾਨੂੰ ਦੇਣਗੇ, ਤੇ ਬਾਕੀ ਬੱਕਰੀਆਂ ਦੇ ਬਾਰੇ, ਰੇਟ ਬਾਰੇ ਤੇ ਬੱਕਰੀਆਂ ਦੀ ਕਿਹੜੀ ਨਸਲ ਦੀਆਂ ਨੇ, ਇਹਨਾਂ ਬਾਰੇ ਤੁਹਾਨੂੰ ਦੱਸਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਕਿਹੜੇ ਪਿੰਡ ਤੋਂ ਆਏ ਆਪਾਂ?
ਪਿੰਡ ਰਾਮਾ ਆਪਣਾ ਬਾਈ, ਤਲਵੰਡੀ ਸਾਬੋ ਨੇੜੇ।
ਅੱਛਾ ਜੀ, ਕਿਹੜੀ ਨਸਲ ਦੀਆਂ ਬੱਕਰੀਆਂ ਨੇ ਬਾਈ, ਕੀ ਕੀ ਰੇਟ ਦੀਆਂ ਨੇ?
ਭਰਾ ਆਪਣਾ ਕੰਮ ਆ ਸਪੈਸ਼ਲ ਬਰਬਰੀ ਦਾ। ਪੰਜ ਸਾਢੇ ਚਾਰ ਪੰਜ ਸਾਲ ਹੋ ਗਏ ਆਪਾਂ ਨੂੰ ਸਪੈਸ਼ਲ ਕੱਲਾ ਬਰਬਰੀ ਦਾ ਕੰਮ ਆ।
ਠੀਕ ਆ।
ਰਾਮਾ ਪਿੰਡ ਆ, ਸਪੈਸ਼ਲ ਬਰਬਰੀ ਦੇ ਕੰਮ ਆਪਣਾ ਦਾ ਭਰਾ।
ਹੂੰ
ਕੱਲੀਆਂ ਬਰਬਰੀ ਨਸਲ ਦੀਆਂ ਬੱਕਰੀਆਂ ਆਪਣੀਆਂ।
ਇਹ ਸਾਰੀਆਂ ਇਹ ਵੀ ਬਰਬਰੀ ਦੀਆਂ ਨੇ ਬਾਈ ਸਾਰੀਆਂ ਨਸਲ ਦੀ?
ਹਾਂ ਹਾਂ, ਛੇ ਛੇ ਬੱਕਰੀਆਂ ਲਿਆਂਦੀਆਂ ਸੀ, ਛੇ ਦੇ ਵਿੱਚੋਂ ਭਰਾ ਤਿੰਨ ਬੱਕਰੀਆਂ ਰਹਿ ਗਈਆਂ, ਤਿੰਨ ਸੇਲ ਹੋ ਗਈਆਂ।
ਅੱਛਾ ਜੀ, ਠੀਕ ਆ ਜੀ। ਤੇ ਇਹਨਾਂ ਬਾਰੇ ਬਾਈ ਜਾਣਕਾਰੀ ਦੇਵੋਗੇ, ਕੀ ਰੇਟ ਦੀਆਂ ਤੇ ਕਿੰਨੇ ਕਿੰਨੇ ਟਾਈਮ ਦੀਆਂ?
ਇਹ ਭਰਾ ਬਰਬਰੀ, ਇਹ ਬਰਬਰੀ ਆ ਚਾਰ ਦੰਦ, ਇਹਦੇ ਨਾਲ ਆ ਪਾਠਾ ਭਰਾ, ਦੁਬਾਰੇ ਬੱਕਰੀ ਕ੍ਰਾਸ ਹੋਈ ਹੋਈ ਆ। ਇਹਦਾ ਇਹਦਾ ਉੱਨੀ ਹਜ਼ਾਰ ਰੁਪਈਆ ਮੁੱਲ ਆ ਦੋਨਾਂ ਦਾ।
ਹਾਂਜੀ,
ਬੱਕਰੀ ਦੁਬਾਰਾ ਗੱਭਣ ਆ ਗਈ, ਦੋ ਸਵਾ ਦੋ ਮਹੀਨੇ ਦੀ ਗੱਭਣ ਆ ਬੱਕਰੀ ਦੁਬਾਰਾ।
ਠੀਕ ਹੈ ਜੀ। ਗੱਭਣ, ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਨਾਲ ਪਾਠਾ ਬਾਈ ਜੀ ਆਹ। ਹਾਂ, ਆ ਇਹਦੇ ਨਾਲ ਪਾਠਾ ਗਈ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਕੀ ਇਹਦੀ ਡਿਮਾਂਡ ਆ ਬਾਈ?
ਇਹਦਾ ਉੱਨੀ ਹਜ਼ਾਰ ਰੁਪਈਆ ਮੁੱਲ ਆ ਭਰਾ।
ਉੱਨੀ ਹਜ਼ਾਰ ਆ।
ਹਾਂ, ਇਹ ਸਵਾ ਦੋ ਢਾਈ ਮਹੀਨੇ ਦੀ ਗੱਭਣ ਆਪਾਂ, ਗੱਭਣ ਕਨਫਰਮ ਆ, ਚੈੱਕ ਪਾਸ ਆ।
ਤੇ ਕਿੰਨੇ ਚਿਰ ਦੀ ਗੱਭ ਦੱਸਿਆ ਬਾਈ?
ਬੱਕਰੀ ਦੁੱਧ ਸੁੱਕ ਗਈ, ਚੇਪਾ ਬਣਾਈ ਜਾਂਦੀ ਹੈ ਭਰਾ ਬੱਕਰੀ।
ਹਾਂ, ਠੀਕ ਹੈ ਜੀ, ਠੀਕ ਆ,
ਮਾਨਤਾਨ ਜ਼ਰੂਰ ਕਰਾਂਗੇ ਥੋੜਾ ਮੋਟਾ ਜੋ ਵੀ ਬੰਦਾ ਆਪਣੇ ਨਾਲ ਆਊਗਾ। ਸਪੈਸ਼ਲ ਆਪਣਾ ਬਰਬਰੀਆਂ ਦਾ ਕੰਮ ਆ ਭਰਾ, ਕਾਫੀ ਟਾਈਮ ਹੋ ਗਿਆ ਆਪਾਂ ਨੂੰ।
ਠੀਕ ਹੈ ਜੀ, ਠੀਕ ਆ।
ਵੀਡੀਓ ਦੇਖ ਕੇ ਜੋ ਵੀ ਆਊ ਯਾਰ, ਵੀਡੀਓ ਨੂੰ ਸ਼ੇਅਰ ਕਰੂਗਾ, ਅਸੀਂ ਜ਼ਰੂਰ ਮਾਨਤਾਨ ਕਰਾਂਗੇ ਭਰਾ।
ਹੂੰ
ਆਪਾਂ ਨੂੰ ਸ਼ੇਅਰ ਦਾ ਦਿਖਾ ਦੇ ਆਪਾਂ ਨੂੰ ਕਲਿੱਪ, ਤੇ ਆਪਾਂ ਜ਼ਰੂਰ ਮਾਨਤਾਨ ਕਰਨਾ ਭਰਾ ਬੰਦੇ ਦਾ ਵੀ।
ਠੀਕ ਆ ਬਾਈ। ਜਿਹੜਾ ਵੀਰ ਵੀਡੀਓ ਸ਼ੇਅਰ ਕਰਕੇ ਉਹਦਾ ਮਾਣ ਤਾਨ ਸਪੈਸ਼ਲੀ ਕੀਤਾ ਜਾਊਗਾ।
ਹਾਂ, ਜ਼ਰੂਰ ਸਪੈਸ਼ਲ ਕਰਿਆ ਜਾਊ ਭਰਾ ਯਾਰ।
ਤੇ ਉਹ ਬੱਚਾ ਬਾਈ ਨਾਲ ਹੀ ਆਪਣਾ?
ਉਹ ਬੱਚਾ ਉਹਦੇ ਨਾਲ ਆ ਭਰਾ ਬੱਕਰੀ ਦੇ। ਹਾਂ, ਉਹਦਾ ਪੰਦਰਾਂ ਹਜ਼ਾਰ ਰੁਪਈਆ ਮੁੱਲ ਆ।
ਉਹਦੇ ਨਾਲ ਆ, ਠੀਕ ਆ,
ਉਹ ਵੀ ਬੱਕਰੀ ਦੁਬਾਰੇ ਕਨਫਰਮ ਗੱਭਣ ਨਹੀਂ ਹੋਊ, ਗੱਲ ਕਰ, ਬੱਚਾ ਜ਼ਰੂਰ ਆ ਉਹਦੇ ਨਾਲ, ਕਨਫਰਮ ਨਹੀਂ ਹੈਗੀ ਭਰਾ ਦੁਬਾਰਾ।
ਠੀਕ ਆ ਜੀ। ਅੱਛਾ, ਗੱਬਣ ਦੀ ਕਨਫਰਮ ਨਹੀਂ ਹੈਗੀ ਦੁਬਾਰੇ ਵੀ?
ਹਾਂ,
ਠੀਕ ਆ ਬਾਈ। ਯਾਰ ਕੀ ਕਹਿੰਦੇ ਵੀ ਨਰੋਲ ਗੱਲ ਆ ਜਿਹੜੀ ਦੱਸ ਕੇ ਜਿਹੜਾ ਜਾਨਵਰ ਆ ਉਹ ਵੇਚਿਆ ਜਾਊਗਾ।
ਦੱਸ ਕੇ ਭਰਾ ਆਪਣਾ ਸਪੈਸ਼ਲ ਪੰਜ ਸਾਲ ਹੋ ਗਿਆ ਕੰਮ, ਰਾਮਾ ਪਿੰਡ ਆਪਣਾ ਭਰਾ, ਕਾਫੀ ਟਾਈਮ ਹੋ ਗਿਆ ਆਪਾਂ ਨੂੰ ਆਨਲਾਈਨ ਹੀ ਕੰਮ ਕਰਦੇ ਆਪਾਂ।
ਠੀਕ ਆ ਬਾਈ,
ਤੇ ਜਦੋਂ ਵੀ ਕਿਸੇ ਨੇ ਲੈਣੀ ਹੁਣ ਸਪੈਸ਼ਲ ਆਪਣਾ ਬਰਬਰੀਆਂ ਦਾ ਕੰਮ ਹੀ ਆ, ਬਰਬਰੀਆਂ ਜ਼ਰੂਰ ਹੁੰਦੀਆਂ ਆਪਣੇ ਕੋਲੇ ਯਾਰ।
ਠੀਕ ਹੈ, ਠੀਕ ਹੈ ਜੀ। ਤੇ ਉਹ ਬੱਚੇ ਦਾ ਮੈਂ ਕੀਮਤ ਕੀ ਦੱਸੀ ਆ ਬਾਈ? ਪੰਦਰਾਂ ਪੰਦਰਾਂ ਹਜ਼ਾਰ ਆ।
ਉਹਦਾ ਪੰਦਰਾਂ ਹਜ਼ਾਰ ਰੁਪਈਆ ਨਾਲ ਭਰਾ ਮੇਲ ਆ ਉਹਦੇ ਬੱਕਰੀ ਦੇ, ਅੱਠ ਦੰਦ ਆ ਬੱਕਰੀ ਉਹ।
ਠੀਕ ਹੈ ਜੀ, ਠੀਕ ਆ। ਤੇ ਬਾਈ ਇੱਕ ਵਾਰੀ ਤੁਹਾਡਾ ਐਡਰੈਸ ਤੇ ਕੰਟੈਕਟ ਨੰਬਰ ਬੋਲ ਦਿਓ ਤਾਂ ਕਿ ਬੰਦਾ ਤੁਹਾਡੇ ਕੋਲ ਵਿਜ਼ਿਟ ਕਰਕੇ ਜਿਹੜੀਆਂ ਬੱਕਰੀਆਂ ਇਹ ਖਰੀਦ ਸਕੇ।
ਐਡਰੈਸ ਭਰਾ ਆਪਣਾ ਰਾਮਾ ਪਿੰਡ ਆ, ਨੇੜੇ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਫੋਨ ਨੰਬਰ ਆਪਣਾ ਭਰਾ ਅਠਾਨਵੇਂ ਸੱਤ ਸੌ ਚੁਹੱਤਰ ਉਨਤਾਲੀ ਦੋ ਸੌ ਸਤੱਤਰ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਾਈ ਨੇ ਆਪਣੀਆਂ ਬੱਕਰੀਆਂ ਦੀ ਜਿਹੜੀ ਜਾਣਕਾਰੀ ਦਿੱਤੀ ਹੈ ਤੁਹਾਨੂੰ, ਤੇ ਜੇ ਤੁਸੀਂ ਬੱਕਰੀਆਂ ਖਰੀਦਣੀਆਂ ਨੇ ਤਾਂ ਬਾਈ ਕੋਲੇ ਵਿਜ਼ਿਟ ਕਰਕੇ ਘਰੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋ। ਬਾਕੀ ਕੰਟੈਕਟ ਨੰਬਰ ਦੇਤਾ, ਫੋਨ ਕਰਕੇ ਸਾਰੀ ਗੱਲਬਾਤ ਕਰਕੇ ਤੁਸੀਂ ਆ ਸਕਦੇ ਹੋ।
ਹਾਂ, ਕਦੋਂ ਵੀ ਭਰਾ ਫੋਨ ਕਰ ਸਕਦਾ ਬੰਦਾ, ਕਿਸੇ ਵੀ ਟਾਈਮ ਫੋਨ ਕਰ ਸਕਦਾ।
ਠੀਕ ਹੈ,
ਪੰਜ ਸੱਤ ਬੱਕਰੀਆਂ ਆਪਣੇ ਕੋਲ ਨਾਰਮਲ ਘਰ ਚ ਹੁੰਦੀਆਂ ਹੀ ਸਪੈਸ਼ਲ ਸੇਲ ਵਾਸਤੇ ਯਾਰ।
ਠੀਕ ਹੈ ਜੀ, ਠੀਕ ਆ। ਬਾਕੀ ਬਾਈ ਨੇ ਦੱਸਤਾ ਵੀ ਸਪੈਸ਼ਲੀ ਬਰਬਰੀ ਦਾ ਕੰਮ ਆ ਆਪਣਾ, ਬਰਬਰੀ ਨਸਲ ਦੀ ਬੱਕਰੀ ਜਿਹਨੇ ਵੀ ਲੈਣੀ ਆ ਤਾਂ ਬਾਈ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰਿਓ ਤੇ ਮਿਲ ਕੇ ਇਹਨਾਂ ਨਾਲ।
ਹੂੰ
ਬਾਕੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਬਾਈ ਕਹਿੰਦਾ ਸਪੈਸ਼ਲੀ ਜਿਹੜਾ ਮਾਨਤਾਨ ਕੀਤਾ ਜਾਊਗਾ, ਉਹਦੇ ਵਿੱਚੋਂ ਡਿਸਕਾਊਂਟ ਆ ਜਿਹੜਾ ਜਿੰਨਾ ਹੋ ਸਕਦਾ ਉਹਨਾਂ ਉਹਨਾਂ ਦਾ ਰੱਖਿਆ ਜਾਊਗਾ।
ਉਹਦਾ ਭਰਾ ਮਾਨਤਾਨ ਜ਼ਰੂਰ ਜ਼ਰੂਰ ਕਰੇ।
ਓਕੇ,
ਇੱਕ ਵਾਰ ਭਰਾ ਅਲੱਗ ਵੀ ਜੇ ਕਿਸੇ ਤੋਂ ਕੋਈ ਅਲੱਗ ਰੇਟ ਪੁੱਛ ਕੇ ਵੀ ਦੁਬਾਰਾ ਵੀ ਆਪਾਂ ਨੂੰ ਫੋਨ ਕਰ ਸਕਦਾ। ਆਪਣਾ ਲੋਕਾਂ ਨਾਲ ਉਹ ਰੇਟ ਦਾ ਵੀ ਫਰਕ ਹੋਊਗਾ।
ਠੀਕ ਹੈ ਜੀ,
ਇਹ ਨਹੀਂ ਵੀ ਬਰਬਰੀ ਬੱਕਰੀ ਤੀਹ ਹਜ਼ਾਰ ਰੁਪਈਆ ਮੁੱਲ ਆ, ਪੈਂਤੀ ਹਜ਼ਾਰ ਰੁਪਈਆ ਮੁੱਲ ਆ।
ਠੀਕ ਹੈ ਜੀ, ਠੀਕ ਹੈ ਜੀ, ਹੂੰ
ਨਾਰਮਲ ਰੇਟ 'ਚ ਬੱਕਰੀਆਂ ਭਰਾ, ਲੋਕਾਂ ਨੇ ਇੰਨੇ ਇੰਨੇ ਮੁੱਲ ਬਣਾ ਰੱਖਿਆ, ਨਾਰਮਲ ਬੱਕਰੀਆਂ ਨਾਰਮਲ ਰੇਟ 'ਚ।
ਠੀਕ ਹੈ ਜੀ। ਬਾਈ ਕਹਿੰਦਾ ਰੇਟ ਟਰਾਈ ਕਰਕੇ ਵੀ ਆ ਸਕਦੇ ਹੋ, ਜਿਹੜਾ ਰੇਟ ਟਰਾਈ ਕਰਕੇ ਆਉਂਗੇ ਤੁਹਾਨੂੰ ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲੂਗਾ ਬਾਈ ਕੋਲ ਜਿਹੜਾ ਵੀ ਮਾਲ ਮਿਲੂਗਾ।
ਹਾਂ, ਟਰਾਈ ਕਰਕੇ ਵੀ ਭਰਾ ਕਿਸੇ ਤੋਂ ਯਾਰ। ਹਾਂ
ਤੇ ਠੀਕ ਆ ਵੀਰੇ, ਓਕੇ, thank you ਜੀ।
ਠੀਕ ਆ ਭਰਾ, ਧੰਨਵਾਦ ਬਾਈ ਜੀ ਤੁਹਾਡਾ।
ਇੱਥੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਬਹੁਤ ਜ਼ਿਆਦਾ ਬੱਕਰੀਆਂ ਦਾ ਸ਼ੌਕੀਨ ਹੈਗਾ ਤੇ ਇਹ ਬੱਕਰੀਆਂ ਲੈ ਕੇ ਹੋਇਆ ਆਪਣੀ ਮੰਡੀ ਦੇ ਉੱਤੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਨਾਲੇ ਤਾਂ ਇਹ ਆਪਣਾ ਪਿੰਡ ਦੱਸੂਗਾ, ਪੂਰੀ ਜਾਣਕਾਰੀ ਦੇਊਗਾ ਬੱਕਰੀਆਂ ਦੀ, ਉਹਨਾਂ ਦੇ ਰੇਟ ਬਾਰੇ, ਕੀ ਰੇਟ ਹੈਗਾ, ਕਿਹੜੀ ਨਸਲ ਦੀਆਂ ਬੱਕਰੀਆਂ ਨੇਗੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤੇ ਇਹ ਬੱਕਰੀਆਂ ਸਾਰੀਆਂ ਤੁਹਾਡੀਆਂ ਨੇ?
ਹਾਂਜੀ।
ਅੱਛਾ, ਕਿਹੜਾ ਪਿੰਡ ਆ ਤੁਹਾਡਾ?
ਤਰਖਾਣਾ ਵਾਲਾ ਜੀ।
ਤਰਖਾਣ ਵਾਲਾ ਪਿੰਡ ਆ ਬਾਈ ਦਾ। ਤੇ ਬੱਕਰੀਆਂ ਦੇ ਸ਼ੌਂਕ ਦੇ ਨਾਲ ਨਾਲ ਪੜ੍ਹਾਈ ਵੀ ਕਰਦੇ ਹੋ?
ਹਾਂਜੀ, ਨੌਵੀਂ ਕਲਾਸ 'ਚ।
ਕਿਹੜੀ ਕਲਾਸ 'ਚ ਪੜ੍ਹਦੇ ਹੋ? ਨੌਵੀਂ ਕਲਾਸ 'ਚ। ਤੇ ਕਿਹੜੀ ਨਸਲ ਦੀਆਂ ਬੱਕਰੀਆਂ ਨੇ ਤੁਹਾਡੇ ਕੋਲ ਇਹ?
ਬੀਟਲ ਵੀ ਹੈ, ਦੂਜੀਆਂ ਵੀ।
ਹਾਂ ਵੀ ਹੁਣ ਇਹ ਆਪਾਂ ਨੂੰ ਸਾਰੀਆਂ ਬੱਕਰੀਆਂ ਦੀ ਜਿਹੜੀ ਜਾਣਕਾਰੀ ਦੇਊਗਾ, ਕਿਹੜੀ ਨਸਲ ਦੀਆਂ ਨੇ।
ਇਹ ਬੀਟਲ ਆ ਜੀ।
ਅੱਛਾ, ਕਿੰਨੇ ਚਿਰ ਦੀਆਂ ਨੇ ਇਹ?
ਇਹ ਦੋ ਦੋ ਤਿੰਨ ਤਿੰਨ ਸਾਲ ਦੇ ਹੈਗੇ।
ਠੀਕ ਆ, ਇਹਦਾ ਕੋਈ ਰੇਟ ਦਾ ਕਿ ਮੌਕੇ ਤੇ ਹੀ ਕਰ ਦਿਓਗੇ?
ਮੌਕੇ 'ਤੇ ਹੀ ਕਰਦੇ ਜੀ।
ਠੀਕ ਆ। ਅੱਗੇ ਜਿਹੜੀਆਂ ਖੜੀਆਂ ਨੇ?
ਹਾਂਜੀ। ਇਹ ਵੀ ਕੀ ਆ, ਨੱਕ ਤੋਂ ਕੁੰਡੀਆਂ ਹੁੰਦੀਆਂ ਜੀ ਇਹਨਾਂ ਦੇ, ਕੰਨ ਲੰਮੇ ਹੁੰਦੇ ਆ ਜੀ।
ਅੱਛਾ,
ਅਤੇ ਸਿੰਗ ਜਮਾਂ ਨਾਲ ਚਿਪੇ ਹੁੰਦੇ।
ਇਹ ਬੀਟਲ ਦੀ ਨਸਲ ਦੀ ਜਿਹੜੀ ਉਹਦੀ ਨਿਸ਼ਾਨੀ ਹੈਗੀ।
ਹਾਂ, ਹਾਂਜੀ।
ਕਿਵੇਂ ਦੱਸਿਆ?
ਵੀ ਸਿੰਗ ਜਮਾਂ ਨਾਲ ਚਿਪੇ ਹੁੰਦੇ ਆ ਜੀ, ਕੰਨ ਲੰਮੇ ਹੁੰਦੇ ਆ ਜੀ ਇਹਨਾਂ ਦੇ ਅਤੇ ਨੱਕ ਕੁੰਡਾ ਹੁੰਦਾ ਜੀ।
ਸਿੰਘ ਨਾਲ ਚਿੱਪੇ ਹੁੰਦੇ ਨੇ, ਕੰਨ ਲੰਬੇ ਹੁੰਦੇ ਨੇ, ਨੱਕ ਕੁੰਡਾ ਹੁੰਦਾ ਇਹਨਾਂ ਦਾ।
ਹਾਂਜੀ।
ਬੀਟਲ ਬੱਕਰੀਆਂ ਦੀ ਨਸਲ ਦੀ ਜਿਹੜੀ ਉਹ ਬੱਚੇ ਨੂੰ ਨੌਲੇਜ ਬਹੁਤ ਆ ਬਾਈ, ਪੜ੍ਹਨ ਦੇ ਨਾਲ ਨਾਲ ਬਸ ਥੋੜਾ ਜਿਹਾ ਸੰਗਦਾ ਜ਼ਰੂਰ ਆ, ਹੌਲੀ ਬੋਲਦਾਗਾ, ਪਰ ਫੁੱਲ ਨੌਲੇਜ ਆ ਇਹਨੂੰ ਬੱਕਰੀਆਂ ਬਾਰੇ, ਬਹੁਤ ਸ਼ੌਕੀਨ ਆ ਇਹ ਜਵਾਕ।
ਆਹ ਜਿਵੇਂ ਆ ਜਿਵੇਂ ਆਹ ਚੀਜ਼ ਆਹ ਚੀਜ਼ ਹੈ ਜੀ।
ਤੇ
ਜਿਵੇਂ ਅੱਖਾਂ ਚਿੱਟੀਆਂ ਚ ਇਹ
ਅੱਖਾਂ ਚਿੱਟੀਆਂ ਹੁੰਦੀਆਂ ਜੀ ਇਹਨਾਂ ਦੀ।
ਚਿੱਟੀਆਂ ਅੱਖਾਂ 'ਚ ਤੇ ਖੱਟੀਆਂ ਅੱਖਾਂ 'ਚ ਵੀ ਆਉਂਦੇ ਨੇ ਇਹ, ਉਹਦਾ ਨਸਲ ਦਾ ਕੋਈ ਰੇਟ ਦਾ ਫਰਕ ਹੁੰਦਾ ਮਾੜਾ ਮੋਟਾ?
ਹਾਂਜੀ। ਹਾਂਜੀ। ਉਹਨਾਂ ਦਾ ਥੋੜ੍ਹਾ ਫਰਕ ਹੁੰਦਾ, ਉਹ ਚਿੱਟੀਆਂ ਨਸਲਾਂ ਦੇ ਉਹ ਵੱਧ ਵਿਕਦੇ ਵੱਧ।
ਵਧੀਆ ਕਿਹੜੀ ਹੁੰਦੀ, ਚਿੱਟੀਆਂ ਅੱਖਾਂ ਵਾਲੀ?
ਹਾਂ, ਹਾਂਜੀ।
ਖੱਟੀਆਂ ਵਾਲੀ ਦੀ ਥੋੜੀ ਕੁਆਲਿਟੀ ਲੋ ਹੁੰਦੀ ਆ।
ਹਾਂਜੀ।
ਠੀਕ ਆ। ਤੇ ਇੱਕ ਵਾਰੀ ਇੱਧਰ ਕੈਮਰਾ ਘੁਮਾ ਦੇ ਬਾਈ ਸਾਰੀਆਂ ਬੱਕਰੀਆਂ ਤੇ। ਆ ਸਾਰਾ ਆਪਣਾ ਹੀ ਹੈਗਾ ਜਿੰਨਾ ਵੀ ਖੜਾ ਗਾ, ਸਾਰਾ ਸੇਲ ਵਾਸਤੇ ਲੈ ਕੇ ਆਏ ਹੋ ਤੁਸੀਂ?
ਹਾਂਜੀ। ਹਾਂਜੀ।
ਠੀਕ ਆ। ਤੇ ਜੇ ਤੁਹਾਡੇ ਨਾਲ ਕਿਸੇ ਨੇ ਪਿੰਡ ਸੰਪਰਕ ਕਰਕੇ ਉੱਥੋਂ ਖਰੀਦਣੀਆਂ ਹੋਣ ਤਾਂ ਖਰੀਦ ਸਕਦਾ ਗਾ?
ਅਤੇ ਹਾਂਜੀ।
ਤੇ ਆਪਣਾ ਫੋਨ ਨੰਬਰ ਆ ਜਿਹੜਾ ਉਹ ਬੋਲ ਦਿਓ ਤੁਸੀਂ।
ਉਣਾਨਵੇਂ ਛੇ ਸੌ ਬਿਆਸੀ ਅਠੱਤਰ ਇੱਕ ਪੈਂਹਠ।
ਠੀਕ ਆ। ਤੇ ਇੱਕ ਵਾਰੀ ਐਡਰੈਸ ਫੇਰ ਤੋਂ ਬੋਲ ਦੇ ਆਪਣੇ ਪਿੰਡ ਦਾ।
ਪਿੰਡ ਤਰਖਾਣ ਵਾਲਾ ਜੀ, ਜ਼ਿਲ੍ਹਾ ਬਠਿੰਡਾ, ਤ- ਤਹਿਸੀਲ ਤਲਵੰਡੀ ਸਾਬੋ ਜੀ, ਰਾਮਾ ਮੰਡੀ ਕੋਲੇ।
ਹੂੰ ਠੀਕ ਠੀਕ ਆ। ਜਿਹੜੀਆਂ ਆਪਣੇ ਕੋਲ ਇਹ ਬੱਕਰੀਆਂ ਖੜੀਆਂ ਨੇ, ਇਹ ਕੀ ਰੇਟ ਤੋਂ ਲੈ ਕੇ ਕੀ ਰੇਟ ਤੱਕ ਆ?
ਇਹ ਪੰਜ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਤੱਕ ਸੇਲ ਹੈ ਜੀ।
ਪੰਜ ਹਜ਼ਾਰ ਤੋਂ ਸਟਾਰਟ ਹੁੰਦਾ ਰੇਟ ਇਹਨਾਂ ਦਾ, ਜਿਹੜਾ ਵੀਹ ਹਜ਼ਾਰ ਤੱਕ ਦੀਆਂ ਬੱਕਰੀਆਂ ਨੇ ਇਹਨਾਂ ਕੋਲੇ ਖੜੀਆਂ ਨੇ। ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਨੇ ਤਾਂ ਇਹਨਾਂ ਨਾਲ ਦਿੱਤੇ ਹੋਏ ਕੰਟੈਕਟ ਨੰਬਰ ਤੇ ਕੰਟੈਕਟ ਕਰ ਲਿਓ ਤੇ ਵਿਜ਼ਿਟ ਕਰਕੇ ਵੀ ਤੁਸੀਂ ਬੱਕਰੀਆਂ ਲੈ ਸਕਦੇ ਹੋ ਇਹਨਾਂ ਦੇ ਐਡਰੈਸ ਦੇ ਉੱਤੇ ਆ ਕੇ। ਹਾਂ ਵੀ ਦੋਸਤੋ, ਇੱਕ ਹੋਰ ਵੀਰ ਆ ਜਿਹੜਾ ਇੱਥੇ ਬੱਕਰੀਆਂ ਲੈ ਕੇ ਆਇਆ ਹੋਇਆ ਮੰਡੀ ਦੇ ਉੱਤੇ ਆਪਣੀਆਂ। ਕਰਦੇ ਆ ਬਾਈ ਨਾਲ ਗੱਲਬਾਤ, ਕਿਹੜੀ ਜਗ੍ਹਾ ਤੋਂ ਆਇਆ, ਕੀ ਰੇਟ ਤੇ ਕਿਹੜੀ ਨਸਲ ਦੀਆਂ ਬੱਕਰੀਆਂ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਮੌੜ ਮੰਡੀ ਤੋਂ ਆਏ ਬਾਈ ਜੀ।
ਅੱਛਾ, ਤੇ ਕਿਹੜੀ ਨਸਲ ਦੀਆਂ ਬੱਕਰੀਆਂ ਨੇ ਜਿਹੜੀਆਂ ਤੁਹਾਡੇ ਕੋਲ ਨੇ?
ਹਾਂਜੀ,
ਇਹ ਸਾਰੀਆਂ ਬੀਟਲ ਹੀ ਨੇ ਬਾਈ?
ਬੀਟਲ ਹੈ ਵੀਰੇ। ਹਾਂਜੀ ਹਾਂਜੀ, ਦੋ ਆ, ਦੋ ਆ ਆਪਣੀਆਂ, ਦੋ ਹੀ ਹੈ ਬੱਕਰੀਆਂ ਆਪਣੀਆਂ ਜੀ, ਉਹ ਕਿਸੇ ਹੋਰ ਦੀਆਂ ਨੇ।
ਇਹ ਦੋ ਬੀਟਲ ਨੇ, ਦੋ? ਅੱਛਾ, ਦੋ ਨੇ ਜੀ, ਉਹ ਹੋਰ ਕਿਸੇ ਦੀਆਂ ਨੇ। ਠੀਕ ਆ, ਠੀਕ ਆ।
ਹੂੰ
ਤੇ ਤੁਸੀਂ ਕੀ ਰੇਟ ਰੂਟ ਆ ਇਹਨਾਂ ਦਾ ਜਿਹੜਾ, ਮਤਲਬ ਕਿੰਨੇ ਚਿਰ ਦੀਆਂ ਨੇ ਇਹ?
ਇਹ ਬੱਕਰੀ ਦੋ ਮਹੀਨੇ ਦੀ ਕਰੋਸ ਹੈ ਵੀਰੇ, ਛੇ ਦੰਦ ਫਰੈਸ਼ ਹੈ ਇਹਦੇ।
ਠੀਕ ਆ ਜੀ। ਓਕੇ ਜੀ।
ਹਾਂ, ਸਤਾਈ ਹਜ਼ਾਰ ਰੁਪਏ ਮੰਗਿਆ ਇਹਦਾ ਵੀਰੇ।
ਇਹਦਾ ਸਤਾਈ ਹਜ਼ਾਰ ਤੇ ਦੂਸਰੇ ਦਾ?
ਉਹ ਖਾਲੀ ਹੈ ਵੀਰੇ।
ਠੀਕ ਆ, ਉਹਦਾ ਪੰਦਰਾਂ ਹਜ਼ਾਰ ਰੁਪਇਆ ਰੇਟ ਆ।
ਹਾਂ, ਪੰਦਰਾਂ ਹਜ਼ਾਰ ਰੁਪਏ ਮੰਗਿਆ ਉਹਦਾ। ਹਾਂ, ਉਹ ਚਾਰ ਦੰਦ ਫਰੈਸ਼ ਹੈ।
ਠੀਕ ਹੈ ਜੀ। ਬਾਕੀ ਕੋਈ ਮੌਕੇ ਤੇ ਮਾਨ ਤਾਨ ਮਾੜਾ ਮੋਟਾ ਹੋ ਜਾਂਦਾ ਉੱਤਾ ਹੇਠਾਂ ਹੈ।
ਹਾਂਜੀ ਹਾਂਜੀ, ਹੋ ਜਾਊਗਾ ਵੀਰੇ ਕੋਈ।
ਠੀਕ ਆ, ਠੀਕ ਆ। ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਬਾਈ।
ਹਾਂ, ਉਨਾਸੀ ਸੱਤ ਸੌ ਇਕੱਤੀ ਜ਼ੀਰੋ ਵੀਹ ਉਨਾਹਠ,
ਹੂੰ ਠੀਕ ਹੈ ਜੀ। ਤੇ ਇੱਕ ਵਾਰੀ ਫੇਰ ਤੋਂ ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ।
ਮੌੜ ਮੰਡੀ ਹੈ ਵੀਰੇ।
ਮੌੜ ਮੰਡੀ ਹੈ, ਵਿਜ਼ਿਟ ਕਰਕੇ ਤੁਹਾਡੇ ਕੋਲ ਉੱਥੋਂ ਵੀ ਲੈ ਸਕਦਾ ਬੰਦਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ। ਬਾਈ ਨਾਲ ਆਪਾਂ ਗੱਲਬਾਤ ਕੀਤੀ ਆ, ਇਹਨਾਂ ਦੇ ਕੋਲ ਜਿਹੜੀਆਂ ਦੋ ਬੱਕਰੀਆਂ ਖੜੀਆਂ ਨੇਗੀਆਂ, ਜੇ ਤੁਸੀਂ ਇਹਨਾਂ ਦੇ ਕੰਟੈਕਟ ਨੰਬਰ ਤੇ ਕੰਟੈਕਟ ਕਰਕੇ ਵਿਜ਼ਿਟ ਕਰਕੇ ਵੀ ਇਹਨਾਂ ਕੋਲ ਬੱਕਰੀਆਂ ਲੈ ਸਕਦੇ ਹੋਗੇ। ਹਾਂ ਵੀ ਦੋਸਤੋ, ਇੱਕ ਹੋਰ ਵੀਰ ਆ ਜਿਹੜਾ ਇਧਰ ਆਪਣਾ ਮੰਡੀ ਦੇ ਉੱਤੇ ਨਾ ਆਪਣੀਆਂ ਬੱਕਰੀਆਂ ਲੈ ਕੇ ਆਇਆ ਹੋਇਆ, ਇਹਨਾਂ ਦੇ ਰੇਟ ਬਾਰੇ ਜਾਣਕਾਰੀ ਦੇਊਗਾ ਤੇ ਕਿਹੜਾ ਪਿੰਡ ਆ ਬਾਈ ਦਾ ਆਪਾਂ ਪੁੱਛ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ।
ਅੱਸੀ ਤਲਵੰਡੀ ਸਾਬੋ।
ਕਿਹੜਾ ਪਿੰਡ ਆ ਬਾਈ ਆਪਣਾ? ਤਲਵੰਡੀ ਸਾਬੋ। ਤੇ ਇਹ ਸਾਰੀਆਂ ਬੱਕਰੀਆਂ ਦੀ ਬਾਈ ਆਪਣੇ ਰੇਟ ਦੀ ਤੇ ਕਿਹੜੀ ਨਸਲ ਦੀਆਂ ਨੇ, ਇਹਨਾਂ ਦੀ ਜਾਣਕਾਰੀ ਦਿਓਗੇ?
ਹਾਂ ਬਈ, ਕੋਈ ਨਹੀਂ।
ਦੱਸ।
ਇਹ ਬਰਬਰੀ ਨਸਲ ਹੈ ਬਈ, ਚਿੱਟੀਆਂ ਅੱਖਾਂ 'ਚ ਬਈ ਬੱਚਾ, ਤੇ ਇਹਦਾ ਮੁੱਲ ਹੈਗਾ ਤੇਰਾਂ ਹਜ਼ਾਰ ਰੁਪਈਆ ਬਈ।
ਠੀਕ ਆ ਜੀ। ਠੀਕ ਆ ਬਾਈ। ਠੀਕ ਆ ਜੀ।
ਹੂੰ, ਤਿੰਨ ਕੁ ਮਹੀਨਿਆਂ ਦਾ ਜੇ।
ਤਿੰਨ ਕੁ ਮਹੀਨਿਆਂ ਦਾ ਹੈਗਾ ਜੀ। ਠੀਕ ਆ।
ਹਾਂ
ਤੇ ਇਧਰਲੇ ਪਾਸੇ ਲੱਗ ਜਾਂਦੇ ਹਨਾ ਬਾਈ, ਸਿਰੇ ਤੋਂ ਇੱਥੋਂ।
ਹਾਂ,
ਇਹ ਕਿਹੜੀ ਨਸਲ ਦਾ ਬਾਈ?
ਇਹ ਬੀਟਲ ਬਈ।
ਬੀਟਲ।
ਹਾਂ,
ਤੇ ਕਿੰਨੇ ਚਿਰ ਦਾ ਇਹ?
ਇਹ ਹੋ ਗਿਆ ਨੌ ਦਸ ਕੁ ਮਹੀਨਿਆਂ ਦਾ।
ਨੌ ਦਸ ਮਹੀਨਿਆਂ ਦਾ।
ਹੂੰ, ਇਹਦਾ ਦਸ ਹਜ਼ਾਰ ਰੁਪਏ ਬਈ।
ਕੀ ਰੇਟ ਆ ਇਹਦਾ ਬਾਈ? ਠੀਕ ਹੈ ਜੀ। ਤੇ ਅੱਗੇ ਆ ਜਾਓ ਜੀ।
ਹੂੰ,
ਆਹ ਕਿੰਨੇ ਚਿਰ ਦਾ ਬਾਈ ਬੱਚਾ?
ਇਹ ਬੱਕਰੀ ਹੈ ਬਈ,
ਠੀਕ ਆ।
ਇਹ ਮਗਰੋਂ ਬੱਕਰਾ ਇੱਕ ਇਹਦੇ।
ਅੱਛਾ ਜੀ।
ਹਾਂ,
ਤੇ ਕਿੰਨੇ ਆਪਣਾ ਇਹਦਾ ਕੀ ਰੇਟ ਆ?
ਇਹਦਾ ਮੁੱਲ ਤੇਈ ਹਜ਼ਾਰ ਰੁਪਏ ਬਈ।
ਤੇਈ ਹਜ਼ਾਰ ਆ।
ਹੂੰ,
ਅੱਗੇ ਆ ਜਾਓ ਬਾਈ।
ਅੱਛਾ, ਬੱਚਾ ਬਸ ਮਹੀਨੇ ਕੁ ਦਾ ਹੋਇਆ ਹੋਊ।
ਇਹ ਕਿੰਨੇ ਚਿਰ ਦਾ ਜੀ ਬੱਚਾ? ਮਹੀਨੇ ਕੁ ਦਾ।
ਹੂੰ, ਇਹ ਵੀ ਬੀਟਲ ਜਾਵੇ।
ਇਹ ਕਿਹੜੀ ਨਸਲ ਆ ਜੀ? ਬੀਟਲ ਚ।
ਹਾਂ,
ਤੇ ਇਹਦਾ ਕੀ ਰੇਟ ਆ ਜੀ?
ਇਹ ਇਹਦੇ ਨਾਲ ਹੀ ਹੈ ਬੱਕਰੀ ਦੇ।
ਅੱਛਾ, ਨਾਲ ਹੀ ਇਹਦੇ।
ਹਾਂ,
ਠੀਕ ਆ। ਤੇ ਅਗਲੇ ਦਾ ਬਾਈ?
ਇਹ ਸੂਣ ਵਾਲੀ ਹੈ ਬਈ, ਇਹ ਬੇਟੀ ਦੇਸੀ ਜੀ ਹੈਗੀ ਨਾ, ਬੀਟਲ ਦੇਸੀ ਜੀ।
ਠੀਕ ਹੈ। ਅੱਛਾ, ਬੀਟਲ ਦੇਸੀ ਚ ਆ ਗਈ।
ਹਾਂ,
ਤੇ ਕਿੰਨੇ ਚਿਰ ਦੀ ਆ ਬਾਈ ਗੱਭ ਇਹ?
ਇਹਦੇ ਬਸ ਦਸ ਗਿਆਰਾਂ ਦਾ ਰਹਿ ਗਏ ਸੂਣ ਦੇ।
ਦਸ ਗਿਆਰਾਂ ਦਿਨ ਸੂਣ ਦੇ ਰਹਿ ਗਏ ਤੇ ਪਹਿਲੇ ਸੂਏ ਆ।
ਹਾਂ, ਪਹਿਲੇ ਸੂਏ ਸੂਊਗੀ ਇਹ। ਹਾਂ, ਇਹਦਾ ਪੰਦਰਾਂ ਹਜ਼ਾਰ ਰੁਪਏ।
ਇਹਦਾ ਕੀ ਰੇਟ ਆ ਬਾਈ? ਤੇ ਅਗਲੇ ਦਾ ਬਾਈ?
ਉਹ ਬਰਬਰੀ ਚ ਆ ਗਿਆ, ਚਿੱਟੀਆਂ ਅੱਖਾਂ ਦਾ।
ਚਿੱਟੀਆਂ ਅੱਖਾਂ 'ਚ।
ਹਾਂ, ਤੇ ਇਹਦਾ ਮੁੱਲ ਹੈਗਾ ਪੰਦਰਾਂ ਹਜ਼ਾਰ ਰੁਪਏ।
ਠੀਕ ਹੈ ਜੀ।
ਹੂੰ।
ਤੇ ਇਹ ਚਿੱਟੀਆਂ ਅੱਖਾਂ 'ਚ ਬਾਈ ਮੁੱਲ ਵੱਧ ਹੁੰਦਾ ਨਾ ਖੱਟੀਆਂ ਨਾਲੋਂ ਕੀਮਤ?
ਹਾਂ, ਵੱਧ ਹੁੰਦਾ ਬਈ। ਹੂੰ
ਠੀਕ ਹੈ ਜੀ। ਸੋ ਇਹ ਬਾਈਆਂ ਦੇ ਜਿਹੜਾ ਸੀਗੀਆਂ ਬੱਕਰੀਆਂ ਸੀਗੀਆਂ, ਤੇ ਇਹਨਾਂ ਦੇ ਵਾਸਤੇ ਜਿਹੜਾ ਤੁਸੀਂ ਖਰੀਦਦਾਰੀ ਕਰਨ ਵਾਸਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਣਾ ਸੰਪਰਕ ਨੰਬਰ ਤੇ ਆਪਣਾ ਐਡਰੈਸ ਆ ਜਿਹੜਾ ਵੀਡੀਓ ਦੇ ਵਿੱਚ ਬੋਲ ਦਿੰਦੇ ਨੇ।
ਹੂੰ
ਕੰਟੈਕਟ ਨੰਬਰ ਦੇ ਉੱਤੇ ਕੰਟੈਕਟ ਕਰਕੇ ਇਹਨਾਂ ਦੇ ਐਡਰੈਸ ਤੇ ਤੁਸੀਂ ਵਿਜ਼ਿਟ ਕਰਕੇ ਵੀ ਜਿਹੜੀਆਂ ਬੱਕਰੀਆਂ ਉਹ ਖਰੀਦ ਸਕਦੇ ਹੋ। ਬਾਈ ਆਪਣਾ ਸੰਪਰਕ ਨੰਬਰ ਤੇ ਐਡਰੈਸ ਬੋਲ ਦਿਓ।
ਹੂੰ ਹੂੰ ਪਿੰਡ ਬਈ ਤਲਵੰਡੀ ਸਾਬੋ ਹੈ, ਨਾਮ ਮੇਰਾ ਹਰਮੀਤ ਹੈ ਤੇ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਸੱਤਰ ਛੱਬੀ ਨੌ ਸੌ ਪੰਦਰਾਂ ਬਈ।
ਠੀਕ ਹੈ ਜੀ।